ਉਹ ਸਾਹਮਣੇ ਬੂਟੇ ਫਰਮਾਹ ਦੇ ਬੂਟੇ ਨੇ। ਇਹ ਜਿਹੜਾ ਫਰਮਾਹ ਹੁੰਦਾ ਬਹੁਤ ਖੁਸ਼ਕ ਹੁੰਦਾ ਗਾ। ਪਿਛਲੇ ਟਾਈਮਾਂ ਦੇ ਵਿੱਚ ਅਗਰ ਜੇ ਕਿਸੇ ਨੂੰ ਅੱਗ ਲੱਗ ਜਾਂਦੀ ਤਾਂ ਉਹਦੇ ਜ਼ਖਮ ਦੇ ਉੱਪਰ ਕੀ ਕਰਦੇ, ਸਰ੍ਹੋਂ ਦਾ ਤੇਲ ਲਾ ਕੇ ਇਹਦੇ ਸੱਕ ਦਾ ਯਾਨੀ ਕਿ ਪਾਊਡਰ ਕਰਕੇ, ਕੱਪੜ ਛਾਣ ਕਰਕੇ ਉਹਦੇ ਜ਼ਖਮ ਦੇ ਉੱਪਰ ਭੁੱਕ ਦਿੰਦੇ ਹੁੰਦੇ, ਜਿਹਦੇ ਕਰਕੇ ਯਾਨੀ ਕਿ ਜ਼ਖਮ ਹਮੇਸ਼ਾ ਦੇਖੋ ਅੱਗ ਲੱਗਿਆ ਵਾਲਾ ਪਾਣੀ ਰਿਸਣ ਲੱਗ ਜਾਂਦਾ ਉਹਦਾ, ਸੁੱਕਦਾ ਨਹੀਂ ਹੁੰਦਾ। ਉਹ ਖੁਸ਼ਕੀ ਹੀ ਪੈਦਾ ਕਰਨੀ ਹੁੰਦੀ ਆ। ਜਿਹੜਾ ਫਰਮਾਹ ਹੁੰਦਾ ਇਹ ਪਾਣੀ ਰਾ ਖਿੱਚ ਲੈਂਦਾ ਸਾਰਾ, ਫਿਰ ਖੁਸ਼ਕ ਜ਼ਿਆਦਾ ਹੋਣ ਕਰਕੇ ਜ਼ਖਮ ਨੂੰ ਖੁਸ਼ਕ ਕਰਕੇ ਖਰੀਂਢ ਲਿਆ ਦਿੰਦਾ ਗਾ। ਇਸ ਕਰਕੇ ਯਾਨੀ ਕਿ ਇਹ ਕਾਫੀ ਆਯੁਰਵੈਦਿਕ ਦੇ ਵਿੱਚ ਜਿਨ੍ਹਾਂ ਦੇ ਜ਼ਖਮ ਜਲ ਜਾਂਦੇ ਨੇ, ਯਾਨੀ ਕਿ ਜਲ ਜਾਂਦਾ ਸਰੀਰ ਪਿੰਡਾ, ਉਹਦੇ ਉੱਤੇ ਲਾਇਆ ਜਾਂਦਾ ਸੀਗਾ। ਆਹ ਇਮਲੀ ਦਾ ਬੂਟਾ ਵੀ ਇਮਲੀ ਹੁੰਦੀ ਹੈ, ਇਹ ਠੰਡੀ ਹੁੰਦੀ ਹੈ ਬਹੁਤ ਜ਼ਿਆਦਾ ਅਤੇ ਖੱਟਾਪਣ ਹੁੰਦਾ ਇਹਦੇ ਵਿੱਚ ਅਤੇ ਆਪਣਾ ਪਾਚਨ ਤੰਤਰ ਕਾਇਮ ਕਰਦੇ, ਯਾਨੀ ਕਿ ਜੇ ਭੁੱਖ ਨਾ ਲੱਗਦੀ ਹੋਵੇ, ਸੋਜ ਵਗੈਰਾ। ਆਪਾਂ ਕਾਫੀ ਨੁਸਖੇ ਲੋਕ ਆਮ ਵਰਤਦੇ ਨੇਗੇ, ਜਿੱਥੇ ਆਲੂ ਬੁਖਾਰਾ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਪਾ ਕੇ, ਅਤੇ ਬਹੁਤ ਹੀ ਵਧੀਆ ਯਾਨੀ ਕਿ ਦਰਸ਼ਨ ਕਰਨ ਵਾਲੇ ਨੇ ਇੱਥੇ। ਹਰ ਇੱਕ ਦਾ ਫਰਜ਼ ਬਣਦਾ ਇੱਥੇ ਆਓ ਅਤੇ ਕੁਦਰਤ ਬਾਰੇ ਸਾਨੂੰ ਪਤਾ ਲੱਗੇ। ਆਹ ਨਸੂੜਾ, ਲਸੂੜਾ, ਨਸੂੜਾ, ਕੋਈ ਨੰਨੇ ਨਾਲ ਕੋਈ ਲੱਲੇ ਨਾਲ, ਵੱਖੋ ਵੱਖ ਦੇ ਨਾਮ ਹੁੰਦੇ ਨੇਗੇ। ਇਹ ਵੀ ਠੰਡਾ ਹੁੰਦਾ ਗਾ। ਜਿਨ੍ਹਾਂ ਦੇ ਗਰਮੀ ਪਿੱਤ ਪ੍ਰਕਿਰਤੀ ਕਰਕੇ ਮੂੰਹ ਪੱਕਦੇ ਹੁੰਦੇ ਨੇ, ਉਹ ਹੈ ਨਾ ਇਹਨੂੰ ਵਰਤਦੇ ਹੁੰਦੇ ਅਤੇ ਗੂੰਦ ਦੇ ਰੂਪ ਦੇ ਵਿੱਚ ਵੀ ਇਹ ਤੋਂ ਕੰਮ ਲਿੱਤਾ ਜਾਂਦਾ ਸੀ ਪਿਛਲੇ ਟਾਈਮਾਂ ਦੇ ਵਿੱਚ। ਹੁਣ ਤਾਂ ਕੈਮੀਕਲ ਆ ਗਏ। ਅਤੇ ਇਸ ਕਰਕੇ ਆਹ ਆਪਣਾ ਹੋ ਗਿਆ ਨਿਰਗੁੰਡੀ, ਸੰਭਾਲੂ ਕਹਿੰਦੇ ਹੁੰਦੇ ਆਪਾਂ। ਇਹ ਜ਼ਖਮਾਂ ਵਾਸਤੇ ਬਹੁਤ ਹੀ ਵਧੀਆ ਹੁੰਦਾ। ਪੁਰਾਣਿਆਂ ਦੀ ਕਈ ਤਾਂ ਵਿਚਾਰਧਾਰਾ ਇਹ ਵੀ ਹੁੰਦੀ ਵੀ ਇਹ ਉੱਥੇ ਹੀ ਹੁੰਦਾ ਜਿੱਥੇ ਯਾਨੀ ਕਿ ਆਪਣਾ ਕੋਈ ਲੋਕ ਵਗੈਰਾ ਮਰੇ ਹੁੰਦੇ, ਦੱਬੇ ਹੁੰਦੇ, ਉੱਥੇ ਹੀ ਪੈਦਾ ਹੁੰਦਾ। ਆਮ ਵਿਚਾਰਧਾਰਾ ਹੁੰਦੀ ਸੀ ਪੁਰਾਣੀ, ਪਰ ਇਹ ਜ਼ਖਮਾਂ ਵਾਸਤੇ ਬਹੁਤ ਹੀ ਵਧੀਆ। ਕਚਨਾਰ ਦੇ ਦੇਖੋ ਦਿਲ ਵਾਂਗੂ ਜਿਹੜੇ ਬੂਟੇ ਕਚਨਾਰ, ਜਿਨ੍ਹਾਂ ਦੇ ਸਰੀਰ 'ਤੇ ਗੰਢਾਂ ਹੋ ਜਾਂਦੀਆਂ ਨੇ, ਅਤੇ ਇਹਨੂੰ ਉਬਾਲ ਕੇ ਇਹਦੇ ਕਾੜ੍ਹੇ ਨੂੰ ਵਰਤਿਆ ਜਾਂਦਾ ਸੀਗਾ। ਇਸ ਕਰਕੇ ਕੀ ਆ, ਆਪਾਂ ਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਆ, ਜੋ ਅਲੋਪ ਹੋ ਚੁੱਕੀ ਆ, ਅਤੇ ਵੱਧ ਤੋਂ ਵੱਧ ਗਿਆਨ।